ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਾਰਗਿਲ ਹੀਰੋਜ਼ ਦੀ ਕਹਾਣੀ। ਜੋਗਿੰਦਰ ਸਿੰਘ ਯਾਦਵ। ਜੋਗਿੰਦਰ ਸਿੰਘ ਯਾਦਵ, ਉਸ ਦਾ ਜਨਮ 10 ਮਈ 1980 ਨੂੰ ਸਿਕੰਦਰਾਬਾਦ, ਬੁਲੰਦਸ਼ਹਿਰ ਅਤੇ ਉੱਤਰ ਪ੍ਰਦੇਸ਼ ਵਿਖੇ ਪਿਤਾ ਕਰਨ ਸਿੰਘ ਯਾਦਵ ਅਤੇ ਮਾਤਾ ਸੰਤਰਾ ਦੇਵੀ ਦੇ ਘਰ ਹੋਇਆ ਸੀ। ਉਹ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤੇ ਜਾਣ ਵਾਲੇ ਸਭ ਤੋਂ ਘੱਟ ਉਮਰ ਦੇ ਵਿਅਕਤੀ ਸਨ। ਅਗਸਤ 1999 ਵਿੱਚ ਨਾਇਬ ਸੂਬੇਦਾਰ ਜੋਗਿੰਦਰ ਸਿੰਘ ਯਾਦਵ ਨੂੰ ਪਰਮਵੀਰ ਚੱਕਰ, ਭਾਰਤ ਦਾ ਸਭ ਤੋਂ ਉੱਚਾ ਫੌਜੀ ਸਨਮਾਨ ਕੀਤਾ ਗਿਆ ਸੀ। ਉਸ ਦੀ ਬਟਾਲੀਅਨ ਨੇ 12 ਜੂਨ 1999 ਨੂੰ ਟੋਲਿੰਗ ਟਾਪੂ ਤੇ ਕਬਜ਼ਾ ਕਰ ਲਿਆ ਅਤੇ ਇਸ ਪ੍ਰਕਾਰ ਵਿੱਚ ਦੋ ਅਫਸਰ, ਦੋ ਜੂਨੀਅਰ ਕਮਿਸ਼ਨਡ ਅਫਸਰ ਅਤੇ 21 ਸਿਪਾਹੀਆਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਉਹ ਘਾਤਕ ਪਲਟੂਨ ਦਾ ਵੀ ਹਿੱਸਾ ਸੀ ਅਤੇ ਉਸ ਨੂੰ ਟਾਈਗਰ ਹਿੱਲ ਤੇ 16,500 ਫੁੱਟ ਉੱਚੀ ਚਟਾਨ ਦੇ ਆਲੇ ਦੁਆਲੇ ਚੋਟੀ ਦੇ ਢਲਾਣ ਤੇ ਸਥਿਤ ਤਿੰਨ ਰਣਨੀਤਿਕ ਬੰਕਰਾਂ ਤੇ ਕਬਜ਼ਾ ਕਰਨ ਲਈ ਨਿਯੁਕਤ ਕੀਤਾ ਗਿਆ ਸੀ। ਉਹ ਰੱਸੀ ਦੀ ਮਦਦ ਨਾਲ ਚੜ੍ਹ ਰਿਹਾ ਸੀ ਜਦੋਂ ਦੁਸ਼ਮਣ ਦੇ ਬੰਕਰ ਨੇ ਰਾਕਟ ਫਾਇਰ ਸ਼ੁਰੂ ਕਰ ਦਿੱਤੇ। ਉਸ ਨੂੰ ਕਈ ਗੋਲੀਆਂ ਲੱਗੀਆਂ, ਪਰ ਦਰਦ ਦੀ ਪਰਵਾਹ ਕੀਤੇ ਬਿਨਾਂ ਮਿਸ਼ਨ ਨੂੰ ਜਾਰੀ ਰੱਖਿਆ। ਉਹ ਦੁਸ਼ਮਣ ਦੇ ਪਹਿਲੇ ਬੰਕਰ ਵੱਲ ਵਧਿਆ ਤੇ ਇੱਕ ਗ੍ਰਨੇਡ ਸੁੱਟਿਆ, ਜਿਸ ਨਾਲ ਚਾਰ ਪਾਕਿਸਤਾਨੀ ਸੈਨਿਕ ਮਾਰੇ ਗਏ ਅਤੇ ਦੁਸ਼ਮਣ ਨੂੰ ਅੱਗ ਲਗਾ ਦਿੱਤੀ। ਇਸ ਨਾਲ ਬਾਕੀ ਭਾਰਤੀ ਪਲਟਨਾਂ ਨੂੰ ਚਟਾਨ ਦੇ ਮੂੰਹ ਤੇ ਚੜ੍ਹਨ ਦਾ ਮੌਕਾ ਮਿਲਿਆ।